ਦੋਸਤੋ, ਅੱਜ ਆਪਾਂ ਭਦੌੜ ਏਰੀਏ ਦੇ ਵਿੱਚ ਇਲਾਕੇ ਦੀ ਮੰਨੀ ਪ੍ਰਮੰਨੀ ਤਕਨੀਕੀ ਸਿੱਖਿਆ ਸੰਸਥਾ ਸਤਿਅਮ ਆਈਟੀਆਈ ਭਦੌੜ ਦੇ ਵਿੱਚ ਗਏ ਹਾਂ। ਇਹ ਸੰਸਥਾ ਦਾ ਪਿਛਲੇ ਲੰਬੇ ਸਮੇਂ ਤੋਂ ਜਵਾਕਾਂ ਨੂੰ ਤਕਨੀਕੀ ਖੇਤਰ ਦੇ ਵਿੱਚ ਰੁਜ਼ਗਾਰ ਦਿਵਾਉਣ ਦੇ ਵਿੱਚ ਬਹੁਤ ਵੱਡਾ ਹੱਥ ਆ। ਹਰ ਇੱਕ ਲੈਬ ਦੇ ਨਾਲ leverage, electrician, welder, plumber, basic cosmetology, sewing technology, ਛੇ ਟ੍ਰੇਡ ਜਿਹੜੇ ਇਹਦੇ ਵਿੱਚ ਬੜੀ ਸਫਲਤਾਪੂਰਵਕ ਜਿਹੜੇ ਉਹ ਚੱਲ ਰਹੇ ਆ। ਅਤੇ ਏਰੀਏ ਦੇ ਜਿਹੜੇ ਬੱਚੇ ਆ, ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਆ ਜਾਂ ਤਕਨੀਕੀ ਖੇਤਰ ਦੇ ਵਿੱਚ ਕੋਈ ਨੌਕਰੀ ਪ੍ਰਾਪਤ ਕਰਨਾ ਚਾਹੁੰਦੇ ਆ, ਉਹਨਾਂ ਲਈ ਬਹੁਤ ਸੁਨਹਿਰੀ ਮੌਕਾ, ਕਿਉਂਕਿ 1 ਜੁਲਾਈ ਤੋਂ ਜਿਹੜੇ ਦਾਖਲੇ ਸੈਂਟਰ ਗੌਰਮੈਂਟ ਦੇ ਜਿਹੜੇ ਉਹ ਭਾਰਤ ਸਰਕਾਰ ਦੁਆਰਾ ਖੁੱਲ੍ਹ ਚੁੱਕੇ ਆ। ਇਸ ਕਰਕੇ ਜਿਹੜੇ ਬੱਚਿਆਂ ਨੇ ਤਕਨੀਕੀ ਖੇਤਰ ਦੇ ਵਿੱਚ ਜਾ ਕੇ ਮੱਲਾਂ ਮਾਰਨੀਆਂ, ਕਿਸੇ ਨੇ ਕੋਈ ਵਰਕਸ਼ਾਪ ਕਰਨੀ ਹੈ, ਕਿਸੇ ਨੇ ਕੋਈ ਆਪਦੀ ਇੰਡਸਟਰੀ ਕਰਨੀ ਆ, ਉਹ ਇਸ ਖੇਤਰ ਦੇ ਵਿੱਚ ਆ ਕੇ ਆਪੋ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਸਫਲ ਕਰ ਸਕਦੇ ਆ। ਆਓ ਤੁਹਾਨੂੰ ਇਸ ਸੰਸਥਾ ਦੇ ਵੱਖ-ਵੱਖ ਜਿਹੜੇ ਟ੍ਰੇਡ ਆ, ਉਹਨਾਂ ਦੀ ਆਪਾਂ ਜਿਹੜੀ ਹੈਗੀ ਹੈ ਇੱਕ ਪੰਛੀ ਝਾਤ, ਇੱਕ ਝਲਕ ਦਿਖਾਉਂਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਬੇਸਿਕ ਕਾਸਮੈਟੋਲੋਜੀ, ਜਿਹੜੀ ਕਿ ਆਮ ਤੌਰ 'ਤੇ ਅੱਜ ਕੱਲ੍ਹ ਕਾਸਮੈਟੋਲੋਜੀ ਦਾ ਕੰਮ ਬਹੁਤ ਵੱਡੀ ਪੱਧਰ 'ਤੇ ਬਾਹਰਲੇ ਦੇਸ਼ਾਂ ਦੇ ਵਿੱਚ ਚੱਲਦਾ ਹੈ ਅਤੇ ਬਹੁਤ ਸਾਰੇ ਮੁੰਡੇ ਕੁੜੀਆਂ ਇਸ ਖੇਤਰ ਦੇ ਵਿੱਚ ਸੈਲੂਨ ਕਰਕੇ, ਹੋਰ ਆਪਦੀ ਹੱਥੀਂ ਜਿਹੜੀ ਮਿਹਨਤ ਕਰਕੇ ਵਧੀਆ ਢੰਗ ਦੇ ਨਾਲ ਆਪਦੀ ਜ਼ਿੰਦਗੀ ਉਹ ਬਸਰ ਕਰ ਰਹੇ ਆ। ਇੱਕ ਸਾਲ ਦਾ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਕੋਰਸ ਜਿਹੜਾ ਇੱਥੇ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਦਾਖਲੇ ਬਿਲਕੁਲ ਓਪਨ ਆ। ਤੁਸੀਂ ਪਹਿਲਾਂ ਆਓ ਅਤੇ ਪਹਿਲਾਂ ਪਾਓ ਦੇ ਤਹਿਤ ਇੱਥੇ ਐਡਮਿਸ਼ਨ ਲੈ ਸਕਦੇ ਹੋ। ਨੰਬਰ 2 ਦੇ ਉੱਪਰ ਸਕਿੱਲ ਇੰਡੀਆ ਦੇ ਨਾਂ ਦੇ ਉੱਪਰ ਇਹ ਸੰਸਥਾ ਜਿਹੜੀ recognise Centre Government of India, ਇਸ ਕਰਕੇ ਉਸ ਤੋਂ ਬਾਅਦ ਜਿਹੜਾ ਸਾਡੇ ਕੋਲ ਇੱਕ ਸਾਲ ਦਾ ਕੰਪਿਊਟਰ ਦਾ COPA, Computer Certificate of Computer Application ਜਿਹੜਾ ਹੈਗਾ ਇੱਕ ਕੋਰਸ ਚੱਲ ਰਿਹਾ ਹੈ। ਜੇਕਰ ਤੁਸੀਂ ਕੰਪਿਊਟਰ ਖੇਤਰ ਦੇ ਵਿੱਚ ਜਾਂ ਤੁਸੀਂ ਕਲੈਰੀਕਲ ਖੇਤਰ ਦੇ ਵਿੱਚ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਕਿਸੇ ਵੀ ਜੋਬ ਦੇ ਵਿੱਚ ਜਾਣਾ ਚਾਹੁੰਦੇ ਹੋ, ਤਾਂ ਬਹੁਤ ਵੱਡੀ ਜਿਹੜੀ ਇੱਕ ਲੈਬ ਆ, ਜਿੱਥੇ ਕਿ ਤਕਰੀਬਨ ਹਰ ਇੱਕ ਬੱਚੇ ਲਈ ਇੱਕ ਵੱਖਰਾ ਵੱਖਰਾ ਜਿਹੜਾ ਇੱਕ ਕੰਪਿਊਟਰ ਪਿਆ, ਇੱਕ ਪੀਸੀ ਪਿਆ। ਬਹੁਤ ਵੱਡੀ ਜਿਹੜੀ ਇੱਕ ਕੰਪਿਊਟਰ ਲੈਬ ਬਿਲਕੁਲ ਸਜ ਧਜ ਕੇ ਤਿਆਰ ਹੈ। ਇੱਥੇ ਬੱਚੇ ਆ ਕੇ ਪ੍ਰੈਕਟੀਕਲ ਕਰਦੇ ਆ ਅਤੇ ਆਪੋ ਆਪਣੀ ਜ਼ਿੰਦਗੀ ਬਣਾਉਣ ਦੇ ਲਈ ਇੱਥੇ ਨਵੀਆਂ ਨਵੀਆਂ ਜਿਹੜੀਆਂ ਕੰਪਿਊਟਰ ਦੇ ਵਿੱਚ ਸਕਿੱਲਸ ਆ, ਉਹਨਾਂ ਨੂੰ ਸਿੱਖਦੇ ਆ। ਚੰਗੇ ਟੀਚਰ ਆ, ਚੰਗੀ ਇੱਕ ਜਿਹੜਾ ਆਪਾਂ ਕਹਿ ਦਈਏ ਵੀ ਇੱਥੇ ਡਾਇਗਰਾਮ ਗਾਣਾ ਬਣਾ ਕੇ ਜਿਹੜੀ ਐਜੂਕੇਸ਼ਨ ਦਿੱਤੀ ਜਾਂਦੀ ਹੈ। ਟਾਈਪਿੰਗ ਕੀਬੋਰਡ ਤੁਸੀਂ ਦੇਖੋ ਤਾਂ ਤੁਹਾਡੇ ਸਾਹਮਣੇ ਜਿਹੜਾ ਸ਼ੋਅ ਹੋ ਰਿਹਾ ਹੈ। ਇਸੇ ਤਰ੍ਹਾਂ ਹਰ ਇੱਕ ਲਾਈਨ ਦੇ ਵਿੱਚ ਜਿਹੜਾ ਇੱਕ ਪਰਫੈਕਟ ਇੱਕ ਜਿਹੜਾ ਇੰਸਟ੍ਰਕਟਰ ਇੱਥੇ ਸਾਡੇ ਕੋਲ ਅਵੇਲੇਬਲ ਆ। ਜੇਕਰ ਜਿਹੜੇ ਬੱਚੇ ਇਹਨਾਂ ਕੋਰਸਾਂ ਦੇ ਵਿੱਚ, ਮੈਂ ਦੁਬਾਰਾ ਕਹਿ ਰਿਹਾ, ਦਾਖਲਾ ਲੈਣਾ ਚਾਹੁੰਦੇ ਆ, ਉਹ ਪਹਿਲਾਂ ਆਓ ਅਤੇ ਪਹਿਲਾਂ ਪਾਓ, ਕਿਉਂਕਿ 1 ਜੁਲਾਈ ਤੋਂ ਤਕਰੀਬਨ ਦਾਖਲੇ ਸ਼ੁਰੂ ਆ। ਸੀਮਤ ਸੀਟਾਂ ਜਿਹੜੀਆਂ ਉਹ ਬਾਕੀ ਆ। ਛੇ ਟ੍ਰੇਡ ਕੰਟੀਨਿਊ ਇਸ ਸੰਸਥਾ ਦੇ ਕੋਲੇ ਜਿਹੜੇ ਉਹ ਚੱਲ ਰਹੇ ਆ। ਤੁਹਾਨੂੰ ਬੇਸਿਕ ਕਾਸਮੈਟੋਲੋਜੀ ਤੋਂ ਬਾਅਦ ਕੰਪਿਊਟਰ ਕੋਪਾ ਦਾ ਜਿਹੜੀ ਪੂਰੀ ਲੈਬ ਤੁਹਾਨੂੰ ਦਿਖਾਤੀ ਹੈ ਕਿ ਬਿਲਕੁਲ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਜਿਹੜੀ ਇਹ ਲੈਬ ਆ, ਹਰ ਇੱਕ ਬੱਚੇ ਦੇ ਲਈ ਜਿਹਨੇ ਵੀ ਪ੍ਰੈਕਟੀਕਲ ਕਰਨਾ, ਜਿਹਨੇ ਕੰਪਿਊਟਰ ਦਾ ਕੰਮ ਸਿੱਖਣਾ, ਉਹਦੇ ਲਈ ਬਿਲਕੁਲ ਸਾਰਾ ਕੁਝ ਸਾਡੇ ਕੋਲ ਰੈਡੀ ਹੈ। ਥਰਡ ਦੇ ਉੱਪਰ ਆਪਾਂ ਆ ਜਾਂਦੇ ਹਾਂ ਜੀ ਇਲੈਕਟ੍ਰੀਸ਼ਨ ਦੇ ਵਿੱਚ। ਇਲੈਕਟ੍ਰੀਸ਼ਨ ਇੰਨੀ ਵਧੀਆ ਟ੍ਰੇਡ ਆ ਕਿ ਜਿਹਦੀ ਡਿਮਾਂਡ ਦੁਨੀਆ ਪੱਧਰ ਦੇ ਉੱਪਰ ਪੂਰੀ ਆ। ਇੰਡੀਆ ਦੇ ਵਿੱਚ ਹਰ ਇੱਕ ਸਟੇਟ ਦੇ ਵਿੱਚ ਜਿਹੜੀਆਂ ਇਹਦੀਆਂ ਸੀਟਾਂ ਤਕਰੀਬਨ ਜਿਹੜਾ ਨੋਟੀਫਿਕੇਸ਼ਨ ਐਡਮਿਸ਼ਨ ਦਾ ਆਉਣ ਤੋਂ ਪਹਿਲਾਂ ਹੀ ਜਿਹੜੀਆਂ ਉਹ ਭਰ ਜਾਂਦੀਆਂ। ਇਸ ਟ੍ਰੇਡ ਦੀ ਸੰਸਥਾ, ਜਿਹੜੀ ਸੰਸਥਾ ਦੇ ਬੱਚਿਆਂ ਨੇ, ਤੁਸੀਂ ਦੇਖੋ ਕਿੰਨੇ ਟੈਕਨੀਕਲ ਤੌਰ ਦੇ ਉੱਪਰ ਇੱਕ ਜਿਹੜੇ ਮਾਡਲ ਤਿਆਰ ਕੀਤੇ ਆ ਸੋਲਰ ਪੈਨਲ ਵਾਲੇ। ਹਰ ਇੱਕ ਪੈਨਲ ਜਿਹੜਾ ਇੱਥੇ, ਹਰ ਇੱਕ ਮੋਟਰ ਆ ਜਿਹੜੀ ਉਹ ਪ੍ਰੈਕਟੀਕਲ ਕਰਨ ਦੇ ਲਈ ਅਵੇਲੇਬਲ ਤਿਆਰ ਆ। ਕਿਸੇ ਵੀ ਮੋਟਰ ਦੇ ਉੱਪਰ ਜਿਹੜੇ ਬੱਚੇ ਆ ਕੇ ਜਦੋਂ ਮਰਜ਼ੀ ਜਿਹੜਾ ਉਹ ਪ੍ਰੈਕਟੀਕਲ ਕਰ ਸਕਦੇ ਆ। ਇਹ ਇੱਕ ਬੱਚਿਆਂ ਦਾ ਜਿਹੜਾ ਪ੍ਰੈਕਟੀਕਲ ਕੀਤਾ, ਜਿਹੜਾ ਇਹਨਾਂ ਨੇ ਇੱਕ ਮਾਡਲ ਬਣਾਇਆ ਸੀ, ਇਹ ਬਹੁਤ ਵੱਡੀ ਪੱਧਰ ਦੇ ਉੱਪਰ ਜਿਹੜਾ ਮਤਲਬ ਇਹਨੂੰ ਪ੍ਰਸ਼ੰਸਾ ਮਿਲੀ ਸੀ ਤੇ ਸਲਾਹਿਆ ਗਿਆ ਸੀ ਸੈਂਟਰ ਗੌਰਮੈਂਟ ਵੱਲੋਂ ਵੀ। ਇਹਨਾਂ ਨੇ ਪਾਣੀ, ਵੇਸਟੇਜ ਪਾਣੀ ਨੂੰ ਰੋਕਣ ਦੇ ਲਈ ਇੱਕ ਮਾਡਲ ਤਿਆਰ ਕੀਤਾ ਸੀ ਕਿ ਜਦੋਂ ਟੈਂਕੀ ਭਰ ਜਾਂਦੀ ਹੈ ਤੇ ਭਰਨ ਦੇ ਨਾਲ ਹੀ ਆਟੋਮੈਟਿਕ ਜਿਹੜੀ ਹੈਗੀ ਉਹ ਬੰਦ ਹੋ ਜਾਂਦੀ ਹੈ। ਇਸ ਦੇ ਨਾਲ ਜੇ ਅਗਲੀ ਗੱਲ ਕਰਾਂ ਤਾਂ ਪਲੰਬਿੰਗ ਦੇ ਵਿੱਚ ਜਿਹੜਾ ਪਾਈਪ ਫਿਟਿੰਗ ਦਾ ਕੰਮ ਆ, ਦੁਨੀਆ ਪੱਧਰ ਦੇ ਵਿੱਚ ਜਿੰਨੇ ਵੀ ਯੂਰਪ ਕੰਟਰੀ ਆ ਜਾਂ ਸਾਡੇ ਅਰਬ ਕੰਟਰੀ ਆ, ਉੱਥੇ ਜਿਹੜਾ ਪਲੰਬਰ ਦਾ ਕੰਮ ਆ ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਮਤਲਬ ਇੱਕ ਰੁਜ਼ਗਾਰ ਦਾ ਸਾਧਨ ਆ। ਇਸੇ ਤਰ੍ਹਾਂ ਹੀ ਆਪਾਂ ਹਿੰਦੁਸਤਾਨ ਦੇ ਵਿੱਚ ਵੀ ਦਿਨੋਂ ਦਿਨ ਜਿਹੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ, ਕੰਸਟਰਕਸ਼ਨ ਦਾ ਕੰਮ ਆ, ਉਹਦੇ ਵਿੱਚ ਪਲੰਬਰ ਦਾ ਮੇਨ ਕੰਮ ਹੁੰਦਾ। ਸਾਰਾ ਸਿਸਟਮ ਜਿਹੜਾ ਹੈਗਾ ਪਲੰਬਰ 'ਤੇ ਦਾਰੋਮਦਾਰ ਜਿਹੜਾ ਉਹਨਾਂ ਦਾ ਟਿਕਿਆ ਹੁੰਦਾ। ਪਲੰਬਰ ਦੀ ਇੱਕ ਆਧੁਨਿਕ ਲੈਬ ਆ ਜਿਹਦੇ ਵਿੱਚ ਹਰ ਇੱਕ ਫਿਟਿੰਗ, ਚਾਹੇ ਉਹ ਆਪਣਾ ਕਹਿੰਦੇ UPVC ਆ, ਚਾਹੇ ਉਹ GI ਆ, ਹਰ ਇੱਕ ਫਿਟਿੰਗ ਜਿਹੜੀ ਬੱਚਿਆਂ ਨੂੰ ਸਮੇਂ ਦੇ ਮੁਤਾਬਕ ਜਿਹੜੀ ਇੱਥੇ ਕਰਵਾਈ ਜਾਂਦੀ ਹੈ ਤੇ ਹਰ ਇੱਕ ਬੱਚਾ ਜਿਹੜਾ ਸਮੇਂ 'ਤੇ ਆ ਕੇ ਆਪੋ ਆਪਣੀ ਟ੍ਰੇਨਿੰਗ ਲੈਂਦਾ। ਇਹਦੇ ਨਾਲ ਹੀ ਹੁਣ ਆਪਾਂ ਗੱਲ ਕਰਾਂਗੇ ਵੈਲਡਰ ਟ੍ਰੇਡ ਦੀ। ਵੈਲਡਰ ਟ੍ਰੇਡ ਵੀ ਇੱਕ ਅਜਿਹਾ ਟ੍ਰੇਡ ਆ ਜਿਹਦੀ ਮਤਲਬ ਬੱਚੇ ਤਕਨੀਕੀ ਸਿੱਖਿਆ ਲੈ ਕੇ ਆਪਦੀਆਂ ਵਰਕਸ਼ਾਪਾਂ ਤੋਂ ਇਲਾਵਾ ਸੈਂਟਰ ਗੌਰਮੈਂਟ ਦੀ ਜਿਵੇਂ ਰੇਲਵੇ ਆ, ਉਹਦੇ ਵਿੱਚ ਵੀ ਜਾ ਸਕਦੇ ਆ। ਕਪੂਰਥਲੇ ਕੁਛ ਫੈਕਟਰੀ ਵਗੈਰਾ ਹੈਗੀ ਆ। ਇਹ ਵੀ ਇੱਕ ਬਹੁਤ ਵਧੀਆ ਟ੍ਰੇਡ ਆ ਜਿਹਦੇ ਵਿੱਚ ਆਧੁਨਿਕ ਜਿਹੜੇ ਹੈਗੇ ਇਹਨਾਂ ਕੋਲ ਇਕਵਿਪਮੈਂਟਸ ਆ, ਟਿਗ, ਮਿਗ, ਸਪੋਰਟ ਵੈਲਡਿੰਗ। ਆਮ ਤੌਰ 'ਤੇ ਇਹ ਬਹੁਤ ਮਹਿੰਗੀ ਮਸ਼ੀਨਰੀ ਆ, ਪਰ ਇੱਕ ਉੱਚ ਪੱਧਰ ਦੀ ਸੰਸਥਾ ਹੋਣ ਕਰਕੇ, ਇੱਕ ਮਤਲਬ ਗ੍ਰੇਡਿੰਗ ਦੇ ਵਿੱਚ ਇੱਕ ਗ੍ਰੇਡ ਹੋਣ ਕਰਕੇ ਸਾਰਾ ਸਮਾਨ ਬਕਾਇਦਾ ਚਾਲੂ ਕੰਡੀਸ਼ਨ ਦੇ ਵਿੱਚ ਬੱਚਿਆਂ ਨੂੰ ਪ੍ਰੈਕਟੀਕਲ ਦੇ ਲਈ ਸਾਰਾ ਕੁਝ ਜਿਹੜਾ ਇੱਥੇ ਉਹ ਕਰਵਾਇਆ ਜਾਂਦਾ। ਇਸ ਲਈ ਜਿਹੜੇ ਬੱਚੇ ਵੈਲਡਰ ਦੇ ਵਿੱਚ, ਪਲੰਬਰ ਦੇ ਵਿੱਚ, ਇਲੈਕਟ੍ਰੀਸ਼ਨ ਦੇ ਵਿੱਚ, ਕੰਪਿਊਟਰ ਦੇ ਵਿੱਚ, ਬੇਸਿਕ ਕੋਸਮੈਟੋਲੋਜੀ ਦੇ ਵਿੱਚ, ਜਾਂ ਜਿਹੜੇ ਬੱਚੇ ਚਾਹੁੰਦੇ ਆ ਕਿ ਜਿਹੜੀਆਂ ਕੁੜੀਆਂ ਨੇ ਆਪਦਾ ਕੰਮ ਧੰਦਾ ਤੋਰਨਾ, ਠੀਕ ਆ, ਸਿਵਿੰਗ ਟੈਕਨੋਲੋਜੀ ਦੇ ਵਿੱਚ, ਉਹ ਸਮੇਂ 'ਤੇ ਆ ਕੇ ਜਿਹੜਾ ਉਹ ਦਾਖਲਾ ਲੈ ਸਕਦੇ ਆ। ਸਪੋਰਟਸ ਦਾ ਬਿਲਕੁਲ ਪੂਰਾ ਪ੍ਰਬੰਧ ਆ, ਵਾਈਫਾਈ ਸਾਰਾ ਜਿਹੜਾ ਇਹ ਸਾਡਾ ਏਰੀਆ ਹੈਗਾ, ਆਧੁਨਿਕ ਲੈਬਾਂ ਨੇ, ਤਜਰਬੇਕਾਰ ਸਾਰਾ ਸਟਾਫ ਆ। ਕਿਸੇ ਵੀ ਨੰਬਰ ਦੇ ਉੱਪਰ ਕਿਸੇ ਵੀ ਪੁੱਛਗਿੱਛ ਦੇ ਲਈ ਉੱਪਰ ਨੰਬਰ ਦਿੱਤੇ ਗਏ ਆ। ਜਿਹੜੇ ਬੱਚੇ ਦਾਖਲਾ ਲੈਣਾ ਚਾਹੁੰਦੇ ਆ, ਉਹ ਸਮਾਂ ਰਹਿੰਦੇ ਉੱਪਰ ਦਿੱਤੇ ਗਏ ਨੰਬਰਾਂ ਦੇ ਉੱਪਰ ਸੰਪਰਕ ਕਰ ਸਕਦੇ ਆ, ਕਿਉਂਕਿ ਹਜੇ ਦਾਖਲੇ ਦੇ ਜਿਹੜੇ ਹੈਗੇ ਮਤਲਬ ਨੋਟੀਫਿਕੇਸ਼ਨ ਦੇ ਮੁਤਾਬਕ ਮਹੀਨਾ ਡੇਢ ਮਹੀਨਾ ਜਿਹੜੇ ਉਹ ਚੱਲਣੇ ਆ। ਇਹ ਇਸ ਲਈ ਤੁਹਾਡੀ ਨੌਲੇਜ ਦੇ ਵਿੱਚ ਲਿਆ ਗਿਆ ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਪਲੱਸ 2 ਕਰਨ ਤੋਂ ਬਾਅਦ ਜਾਂ 10ਵੀਂ ਕਰਨ ਤੋਂ ਬਾਅਦ ਕੀ ਕਰਨਾ। ਆਓ, ਜਿਹੜੇ ਬੱਚਿਆਂ ਨੇ ਅੱਗੇ ਵੱਧ ਕੇ ਤਕਨੀਕੀ ਸਿੱਖਿਆ ਜਾਰੀ